ਸਭ ਤੋਂ ਪਹਿਲਾਂ ਤਾਂ ਸਾਰੀਆਂ ਹੀ ਮਹਾਨ ਸ਼ਖਸੀਅਤਾਂ ਨੂੰ ਜਿਹੜੇ ਪ੍ਰਧਾਨਗੀ ਮੰਡਲ ਦੇ ਵਿੱਚ ਬੈਠੇ ਨੇ, ਖਾਸ ਕਰਕੇ ਸੁਰਿੰਦਰਪ੍ਰੀਤ ਘਨੀਆ ਜੀ, ਪੰਨੂ ਸਰ ਜੀ, ਬਾਕੀ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਨੂ ਸਾਹਿਬ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਉਹਨਾਂ ਦੀ ਜਿਹੜੀ ਕਿਤਾਬ ਹੈਗੀ ਅੱਜ ਲੋਕ ਅਰਪਣ ਕੀਤੀ ਜਾ ਰਹੀ ਹੈ। ਤੇ ਭਾਗੀਰਥ ਵੀਰ ਜੀਆਂ ਦਾ ਤਾਂ ਮੈਂ ਆਪਣੀ ਅਲਫਾਜ਼ਾਂ ਦੇ ਵਿੱਚ ਕੋਈ ਇਹਨਾਂ ਦਾ ਨਾ ਤਾਂ ਧੰਨਵਾਦ ਕਰ ਸਕਦੀ ਹਾਂ, ਨਾ ਇਹਨਾਂ ਦੀ ਪ੍ਰੇਜ਼ ਕਰ ਸਕਦੀ ਹਾਂ, ਜਿੰਨੀ ਇਹਨਾਂ ਦੀ ਮਹਾਨ ਸ਼ਖਸੀਅਤ ਹੈ। ਔਰ ਸੈਕੰਡਲੀ, ਪੰਨੂ ਸਾਹਿਬ ਨੂੰ ਮੈਂ ਕਦੇ ਮਿਲੀ ਨਹੀਂ ਆ, ਅੱਜ ਫਸਟ ਟਾਈਮ ਮਿਲ ਰਹੀ ਹਾਂ, ਲੇਕਿਨ ਇੱਕ ਵਾਰਤਾਲਾਪ ਹੋਈ ਸੀ ਮੇਰੀ ਇਹਨਾਂ ਦੇ ਨਾਲ ਫੋਨ ਦੇ ਥਰੂ, ਤੇ ਮੈਨੂੰ ਪਤਾ ਚੱਲਿਆ ਕਿ ਇਹਨਾਂ ਦੇ ਵਿਲੱਖਣ ਗੁਣਾਂ ਦਾ, ਇਹਨਾਂ ਦੀ ਇੱਕ ਇੱਕ ਸ਼ਬਦਾਵਲੀ ਤੋਂ ਇਹਨਾਂ ਦੇ ਸੰਸਕਾਰ ਝਲਕਦੇ ਸਨ ਔਰ ਮੈਂ ਕਿਸਮਤ ਵਾਲੀ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਇੱਕ ਲਿਖੀ ਹੋਈ ਨਜ਼ਮ ਪੇਸ਼ ਕਰਨ ਜਾ ਰਹੀ ਹਾਂ, ਜਿਹੜੀ ਕਿ ਅੱਜ ਦੇ ਅਸੀਂ ਜਿਹੜਾ ਪੰਜਾਬ ਹੈਗਾ ਆ, ਜਿਹੜੇ ਵੀ ਕੰਡੀਸ਼ਨ ਦੇ ਵਿੱਚੋਂ ਨਿਕਲ ਰਿਹਾ ਆ, ਜਿਹੜੀ ਸਥਿਤੀ ਦੇ ਵਿੱਚੋਂ ਨਿਕਲ ਕੇ ਬਾਹਰ ਆ ਰਿਹਾ ਆ, ਕਿ ਹੜ੍ਹਾਂ ਨੇ ਸਾਡੇ ਪੰਜਾਬ ਨੂੰ ਕਿਸ ਤਰੀਕੇ ਦੇ ਨਾਲ ਗ੍ਰਸਤ ਕੀਤਾ ਆ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਉਸ ਤੋਂ ਬਾਅਦ ਮੈਂ ਪੰਨੂ ਸਰ ਜੀ ਦੀ ਇੱਕ ਰਚਨਾ ਬੋਲਾਂਗੀ। ਹਾਂਜੀ, ਨਜ਼ਮ ਹੈ ਜੀ। ਪਾਣੀਆਂ ਦੀ ਮਾਰ ਹੇਠਾਂ ਆ ਗਿਆ ਪੰਜਾਬ ਵੇ, ਪਾਣੀਆਂ ਦੀ ਮਾਰ ਹੇਠਾਂ ਆ ਗਿਆ ਪੰਜਾਬ ਵੇ। ਸੁੱਕ ਗਿਆ ਏ ਨਾ ਅੱਜ ਖਿੜਿਆ ਗੁਲਾਬ ਵੇ, ਸੁੱਕ ਗਿਆ ਏ ਨਾ ਅੱਜ ਖਿੜਿਆ ਗੁਲਾਬ ਵੇ, ਪਾਣੀਆਂ ਦੀ ਮਾਰ ਹੇਠਾਂ ਆ ਗਿਆ ਪੰਜਾਬ ਵੇ, ਪਾਣੀਆਂ ਦੀ ਮਾਰ ਹੇਠਾਂ ਆ ਗਿਆ ਪੰਜਾਬ ਵੇ। ਹੱਸ ਕੇ ਸੀ ਸਹਿੰਦਾ ਜਿਹੜਾ ਦੁੱਖਾਂ ਤਕਲੀਫਾਂ ਨੂੰ, ਹੱਸ ਕੇ ਸੀ ਸਹਿੰਦਾ ਜਿਹੜਾ ਦੁੱਖਾਂ ਤਕਲੀਫਾਂ ਨੂੰ, ਸਬਰਾਂ ਦੇ ਬੰਨ੍ਹ ਟੁੱਟੇ ਅੱਜ ਬੇਹਿਸਾਬ ਵੇ, ਸਬਰਾਂ ਦੇ ਬੰਨ੍ਹ ਟੁੱਟੇ ਅੱਜ ਬੇਹਿਸਾਬ ਵੇ। ਤੱਕਿਆ ਨਹੀਂ ਗਿਆ ਮੈਥੋਂ ਬੁੱਢਾ ਬਾਪੂ ਰੋਂਦਾ ਵੀ, ਤੱਕਿਆ ਨਹੀਂ ਗਿਆ ਮੈਥੋਂ ਬੁੱਢਾ ਬਾਪੂ ਰੋਂਦਾ ਵੀ, ਕਹਿੰਦਾ ਇੱਕੋ ਕੋਠਾ ਉਹ ਵੀ ਢਹਿ ਗਿਆ ਜਨਾਬ ਵੇ, ਕਹਿੰਦਾ ਇੱਕੋ ਕੋਠਾ ਉਹ ਵੀ ਢਹਿ ਗਿਆ ਜਨਾਬ।
ਵੇ। ਦੂਰ ਦੂਰ ਤੱਕ ਬਸ ਪਾਣੀ ਹੀ ਨਜ਼ਰ ਆਉਂਦਾ, ਦੂਰ ਦੂਰ ਤੱਕ ਬਸ ਪਾਣੀ ਹੀ ਨਜ਼ਰ ਆਉਂਦਾ, ਸਾਰੀਆਂ ਹੀ ਫਸਲਾਂ ਨੂੰ ਕੀਤਾ ਬਰਬਾਦ ਵੇ, ਸਾਰੀਆਂ ਹੀ ਫਸਲਾਂ ਨੂੰ ਕੀਤਾ ਬਰਬਾਦ ਵੇ। ਭੁੱਖੇ ਭਾਣੇ ਬੈਠੇ ਢਿੱਡ, ਰੋਟੀ ਵੀ ਨਾ ਹਿੱਸੇ ਆਈ। ਭੁੱਖੇ ਭਾਣੇ ਬੈਠੇ ਢਿੱਡ, ਰੋਟੀ ਵੀ ਨਾ ਹਿੱਸੇ ਆਈ। ਉਹਨਾਂ ਤੋਂ ਵੀ ਰੱਬਾ ਆ ਕੇ ਲੈ ਜਾਈਂ ਜਵਾਬ ਵੇ, ਉਹਨਾਂ ਤੋਂ ਵੀ ਰੱਬਾ ਆ ਕੇ ਲੈ ਜਾਈਂ ਜਵਾਬ ਵੇ। ਕੋਝੀਆਂ ਹੀ ਚਾਲਾਂ ਦੀ ਐ ਬਲੀ ਕਾਹਤੋਂ ਚਾੜ੍ਹਿਆ, ਕੋਝੀਆਂ ਹੀ ਚਾਲਾਂ ਦੀ ਐ ਬਲੀ ਕਾਹਤੋਂ ਚਾੜ੍ਹਿਆ, ਰੋਲ ਦਿੱਤਾ ਹਾਕਮਾਂ ਨੇ ਮਹਿਕਦਾ ਸ਼ਬਾਬ ਵੇ, ਰੋਲ ਦਿੱਤਾ ਹਾਕਮਾਂ ਨੇ ਮਹਿਕਦਾ ਸ਼ਬਾਬ ਵੇ। ਝੋਲੀ ਅੱਡ ਤੇਰੇ ਅੱਗੇ ਕਰੇ ਅਰਦਾਸਾਂ ਢਿੱਲੋਂ, ਝੋਲੀ ਅੱਡ ਤੇਰੇ ਅੱਗੇ ਕਰੇ ਅਰਦਾਸਾਂ ਢਿੱਲੋਂ, ਫੇਰ ਤੋਂ ਤੂੰ ਕਰੀਂ ਇਹਦੇ ਹਾਸੇ ਨੂੰ ਆਬਾਦ ਵੇ, ਫੇਰ ਤੋਂ ਤੂੰ ਕਰੀਂ ਇਹਦੇ ਹਾਸੇ ਨੂੰ ਆਬਾਦ ਵੇ। ਸੁੱਕ ਗਿਆ ਇਹਦਾ ਅੱਜ ਖਿੜਿਆ ਗੁਲਾਬ ਵੇ, ਸੁੱਕ ਗਿਆ ਇਹਦਾ ਅੱਜ ਖਿੜਿਆ ਗੁਲਾਬ ਵੇ, ਪਾਣੀਆਂ ਦੀ ਮਾਰ ਹੇਠਾਂ ਆ ਗਿਆ ਪੰਜਾਬ ਵੇ, ਪਾਣੀਆਂ ਦੀ ਮਾਰ ਹੇਠਾਂ ਆ ਗਿਆ ਪੰਜਾਬ ਵੇ, ਪਾਣੀਆਂ ਦੀ ਮਾਰ ਹੇਠਾਂ ਆ ਗਿਆ ਪੰਜਾਬ ਵੇ। ਜ਼ਿੰਦਗੀ ਦੇ ਉਸ ਮੋੜ ਦੇ ਉੱਤੇ ਆਣ ਖੜ੍ਹੇ ਆਂ, ਚਾਹ ਕੇ ਵੀ ਹੁਣ ਵਾਪਸ ਆਇਆ ਨਹੀਂ ਜਾਣਾ। ਹਾਏ।
ਜ਼ਿੰਦਗੀ ਦੇ ਉਸ ਮੋੜ ਦੇ ਉੱਤੇ ਆਣ ਖੜ੍ਹੇ ਆਂ, ਚਾਹ ਕੇ ਵੀ ਹੁਣ ਵਾਪਸ ਆਇਆ ਨਹੀਂ ਜਾਣਾ। ਯਾਦਾਂ ਹੀ ਬਸ ਯਾਦਾਂ ਪੱਲੇ ਰਹਿ ਗਈਆਂ ਨੇ, ਉਹ ਵਕਤ ਬੀਤਿਆ ਹੋਰ ਹੰਢਾਇਆ ਨਹੀਂ ਜਾਣਾ। ਹਾਏ ਜ਼ਿੰਦਗੀ ਦੇ ਉਸ ਮੋੜ ਦੇ ਉੱਤੇ ਆਣ ਖੜ੍ਹੇ ਆਂ, ਚਾਹ ਕੇ ਵੀ ਹੁਣ ਵਾਪਸ ਆਇਆ ਨਹੀਂ ਜਾਣਾ। ਜਿੱਥੇ ਤੂੰ ਕਾਲਜੇ ਪਾਉਂਦੀਆਂ ਸੀ ਤਸਵੀਰਾਂ ਵੀ, ਜਿੱਥੇ ਗੱਲ ਚੱਲਦੀ ਸੀ ਬਦਲਦੀਆਂ ਤਕਦੀਰਾਂ ਦੀ, ਜਿੱਥੇ ਤੂੰ ਕਾਲਜੇ ਪਾਉਂਦੀਆਂ ਸੀ ਤਸਵੀਰਾਂ ਵੀ, ਜਿੱਥੇ ਗੱਲ ਚੱਲਦੀ ਸੀ ਬਦਲਦੀਆਂ ਤਕਦੀਰਾਂ ਦੀ। ਭਾਵੇਂ ਕਦਮਾਂ ਤਾਂ ਵੱਡੇ ਹੋ ਗਏ ਸਾਡੇ ਸਰੀਰਾਂ ਤੋਂ, ਫਿਰ ਵੀ ਲੰਮਾ ਪੰਧ ਮੁਕਾਇਆ ਨਹੀਂ ਜਾਣਾ। ਹਾਏ ਜ਼ਿੰਦਗੀ ਦੇ ਉਸ ਮੋੜ ਦੇ ਉੱਤੇ ਆਣ ਖੜ੍ਹੇ ਆਂ, ਚਾਹ ਕੇ ਵੀ ਹੁਣ ਵਾਪਸ ਆਇਆ ਨਹੀਂ ਜਾਣਾ। ਜਿੱਥੇ ਸਭ ਤੋਂ ਪਹਿਲਾਂ ਕੁੱਕੜ ਬਾਂਗਾਂ ਦਿੰਦਾ ਸੀ, ਜਿੱਥੇ 4 ਵਜੇ ਬਾਪੂ ਖੇਤੀਂ ਚੱਲ ਪੈਂਦਾ ਸੀ, ਜਿੱਥੇ ਸਭ ਤੋਂ ਪਹਿਲਾਂ ਕੁੱਕੜ ਬਾਂਗਾਂ ਦਿੰਦਾ ਸੀ, ਜਿੱਥੇ 4 ਵਜੇ ਬਾਪੂ ਖੇਤੀਂ ਚੱਲ ਪੈਂਦਾ ਸੀ, ਜਿੱਥੇ ਰਹਿੰਦੀਆਂ ਠੰਡੀਆਂ ਪੌਣਾਂ ਨਹੀਂ ਸੀ ਰੁਮਕਦੀਆਂ, ਹੁਣ ਉਹ ਸਾਥੋਂ ਸਮਾਂ ਖੜਾਇਆ ਨਹੀਂ ਜਾਣਾ। ਹਾਏ ਜ਼ਿੰਦਗੀ ਦੇ ਉਸ ਮੋੜ ਦੇ ਉੱਤੇ ਆਣ ਖੜ੍ਹੇ ਆਂ, ਚਾਹ ਕੇ ਵੀ ਹੁਣ ਵਾਪਸ ਆਇਆ ਨਹੀਂ ਜਾਣਾ। ਜਿੱਥੇ ਵੱਡੇ ਵੱਡੇ ਚਾਅ ਤੇ ਨਿੱਕੇ ਰੋਸੇ ਹੁੰਦੇ ਸੀ, ਜਿੱਥੇ ਸਾਂਝੇ ਘਰ ਸੀ ਬਣਦੇ ਨਾ ਲੋਕੀਂ ਹੋਸ਼ੇ ਹੁੰਦੇ ਸੀ, ਜਿੱਥੇ ਵੱਡੇ ਵੱਡੇ ਚਾਅ ਤੇ ਨਿੱਕੇ ਰੋਸੇ ਹੁੰਦੇ ਸੀ, ਜਿੱਥੇ ਸਾਂਝੇ ਘਰ ਸੀ ਬਣਦੇ, ਨਾ ਲੋਕੀ ਹੋਸ਼ੇ ਹੁੰਦੇ ਸੀ। ਪਰ ਅੱਜ ਨਸ਼ਿਆਂ ਵਿੱਚ ਗਰਕ ਹੋਈ ਇਸ ਪੀੜ੍ਹੀ ਦਾ, ਮੇਰੇ ਦਿਲ ਤੋਂ ਦਰਦ ਸੁਣਾਇਆ ਨਹੀਂ ਜਾਣਾ। ਹਾਏ ਜ਼ਿੰਦਗੀ ਦੇ ਉਸ ਮੋੜ ਦੇ ਉੱਤੇ ਆਣ ਖੜ੍ਹੇ ਆਂ, ਚਾਹ ਕੇ ਵੀ ਹੁਣ ਵਾਪਸ ਆਇਆ ਨਹੀਂ ਜਾਣਾ। ਬਚਪਨ ਵਿੱਚ ਜਦੋਂ ਬੈਠ ਕੇ ਫੱਟੀਆਂ ਪੋਚਦੇ ਹੁੰਦੇ ਸੀ, ਹਾਏ ਕਦ ਵੱਡੇ ਹੋਵਾਂਗੇ ਇਹ ਗੱਲ ਸੋਚਦੇ ਹੁੰਦੇ ਸੀ। ਬਚਪਨ ਵਿੱਚ ਜਦੋਂ ਬੈਠ ਕੇ ਫੱਟੀਆਂ ਪੋਚਦੇ ਹੁੰਦੇ ਸੀ, ਹਾਏ ਕਦ ਵੱਡੇ ਹੋਵਾਂਗੇ ਇਹ ਗੱਲ ਸੋਚਦੇ ਹੁੰਦੇ ਸੀ। ਭਾਰ ਪਿਆ ਅੱਜ ਡਾਢਾ ਜ਼ਿੰਮੇਵਾਰੀਆਂ ਦਾ, ਬਚਪਨ ਵਾਲਾ ਕਰਜ਼ ਚੁਕਾਇਆ ਨਹੀਂ ਜਾਣਾ। ਹਾਏ ਜ਼ਿੰਦਗੀ ਦੇ ਉਸ ਮੋੜ ਦੇ ਉੱਤੇ ਆਣ ਖੜ੍ਹੇ ਆਂ, ਚਾਹ ਕੇ ਵੀ ਹੁਣ ਵਾਪਸ ਆਇਆ ਨਹੀਂ ਜਾਣਾ। ਹੁਣ ਤਾਂ ਸਾਰੇ ਰਿਸ਼ਤੇ ਹੀ ਫਿੱਕੇ ਪੈ ਗਏ ਨੇ, ਨਾ ਭੈਣ ਭਰਾ ਹੀ ਇੱਕ ਦੂਜੇ ਦੇ ਰਹਿ ਗਏ ਨੇ। ਹੁਣ ਤਾਂ ਸਾਰੇ ਰਿਸ਼ਤੇ ਹੀ ਫਿੱਕੇ ਪੈ ਗਏ ਨੇ, ਨਾ ਭੈਣ ਭਰਾ ਹੀ ਇੱਕ ਦੂਜੇ ਦੇ ਰਹਿ ਗਏ ਨੇ। ਢਿੱਲੋਂ ਰੋਵੇ ਵਕਤ ਪੁਰਾਣੇ ਬੀਤੇ ਨੂੰ, ਮੇਰੇ ਦਿਲ ਤੋਂ ਦਰਦ ਸੁਣਾਇਆ ਨਹੀਂ ਜਾਣਾ। ਹਾਏ ਜ਼ਿੰਦਗੀ ਦੇ ਉਸ ਮੋੜ ਦੇ ਉੱਤੇ ਆਣ ਖੜ੍ਹੇ ਆਂ, ਚਾਹ ਕੇ ਵੀ ਹੁਣ ਵਾਪਸ ਆਇਆ ਨਹੀਂ ਜਾਣਾ। ਹਾਏ ਚਾਹ ਕੇ ਵੀ ਹੁਣ ਵਾਪਸ ਆਇਆ ਨਹੀਂ ਜਾਣਾ।
Thank you, ਧੰਨਵਾਦ ਜੀ। ਪੰਨੂ ਸਰ ਜੀ ਦੀ ਕਿਤਾਬ ਸਾਡੀ ਗਲੀ ਆਜਾ ਮਿੱਤਰਾ ਦੇ ਵਿੱਚੋਂ ਆ। ਬਹੁਤ ਪਿਆਰਾ ਗੀਤ ਆ, ਬਹੁਤ ਪਿਆਰੀ ਕੋਸ਼ਿਸ਼ ਕੀਤੀ ਆ ਉਹਨੂੰ ਅੱਛੇ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਕਰਾਂ। ਤੋ ਗੀਤ ਆ ਜੀ। ਵਿਸਾਖੀ ਨੂੰ ਲੈ ਚੱਲ ਨਾਲ ਵੇ, ਮੇਰਾ ਜੀਆ ਕਰੇਂਦਾ। ਹੋ ਵਿਸਾਖੀ ਨੂੰ ਲੈ ਚੱਲ ਨਾਲ ਵੇ, ਮੇਰਾ ਜੀਆ ਕਰੇਂਦਾ। ਲਾਰਾ ਲਾਉਂਦਿਆਂ ਨੂੰ ਲੰਘ ਗਿਆ ਸਾਲ ਵੇ, ਮੇਰਾ ਜੀਆ ਕਰੇਂਦਾ। ਵਿਸਾਖੀ ਨੂੰ ਲੈ ਚੱਲ ਨਾਲ ਵੇ, ਮੇਰਾ ਜੀਆ ਕਰੇਂਦਾ। ਵੱਟ ਵੱਟ ਬੇੜ ਅਸਾਂ ਕੋਠਿਆਂ ਤੇ ਸੁੱਟ ਲਏ, ਵੱਟ ਵੱਟ ਬੇੜ ਅਸਾਂ, ਵੱਟ ਵੱਟ ਬੇੜ ਅਸਾਂ ਕੋਠਿਆਂ ਤੇ ਸੁੱਟ ਲਏ, ਮੁੱਢੇ ਕਮਾਦ ਦੇ ਵੀ ਅਸਾਂ ਸਾਰੇ ਪੁੱਟ ਲਏ, ਮੁੱਢੇ ਕਮਾਦ ਦੇ ਵੀ ਅਸਾਂ ਸਾਰੇ ਪੁੱਟ ਲਏ। ਵਾਢੀ ਕਰੂੰਗੀ ਤੇਰੇ ਨਾਲ ਵੇ, ਮੇਰਾ ਜੀਆ ਕਰੇਂਦਾ। ਹੋ ਵਾਢੀ ਕਰੂੰਗੀ ਤੇਰੇ ਨਾਲ ਵੇ, ਮੇਰਾ ਜੀਆ ਕਰੇਂਦਾ। ਵਿਸਾਖੀ ਨੂੰ ਲੈ ਚੱਲ ਨਾਲ ਵੇ, ਮੇਰਾ ਜੀਆ ਕਰੇਂਦਾ। ਲਾਲ ਸੂਹਾ ਸੂਟ ਪਾ ਕੇ ਲੱਗੂੰਗੀ ਮੈਂ ਹੋਰ ਵੇ, ਲਾਲ ਸੂਹਾ ਸੂਟ ਪਾ ਕੇ, ਲਾਲ ਸੂਹਾ ਸੂਟ ਪਾ ਕੇ ਲੱਗੂੰਗੀ ਮੈਂ ਹੋਰ ਵੇ। ਮੇਲੇ ਵਿੱਚ ਲੇਰੂੰਗੀ ਮੈਂ ਨੱਡਿਆਂ ਦੀ ਪੂਰ ਵੇ, ਮੇਲੇ ਵਿੱਚ ਲੇਰੂੰਗੀ ਮੈਂ ਨੱਡਿਆਂ ਦੇ ਪੂਰ ਵੇ। ਛਾਲ ਮਾਰ ਟੱਪ ਜਾਣਾ ਖਾਲ ਵੇ, ਮੇਰਾ ਜੀਆ ਕਰੇਂਦਾ। ਹੋ ਵਿਸਾਖੀ ਨੂੰ ਲੈ ਚੱਲ ਨਾਲ ਵੇ, ਮੇਰਾ ਜੀਆ ਕਰੇਂਦਾ। ਤੂੰ ਲੈ ਲਈਂ ਵੰਝਲੀ ਤੇ ਮੈਨੂੰ ਲੈ ਦਈਂ ਛੱਲਾ ਵੇ, ਤੂੰ ਲੈ ਲਈਂ ਵੰਝਲੀ ਤੇ ਮੈਨੂੰ ਲੈ ਦਈਂ ਛੱਲਾ ਵੇ। ਰੱਜ ਬੈਠ ਖਾਵਾਂਗੇ ਆਪਾਂ ਮਾਰ ਕੇ ਪਥਲਾ ਵੇ, ਰੱਜ ਬੈਠ ਖਾਵਾਂਗੇ ਆਪਾਂ ਮਾਰ ਕੇ ਪਥਲਾ ਵੇ। ਲੱਡੂਆਂ ਦਾ ਲੈ ਕੇ ਥਾਲ ਵੇ, ਮੇਰਾ ਜੀਆ ਕਰੇਂਦਾ। ਵਿਸਾਖੀ ਨੂੰ ਲੈ ਚੱਲ ਨਾਲ ਵੇ, ਮੇਰਾ ਜੀਆ ਕਰੇਂਦਾ। ਛੱਡ ਲੜ ਚਾਦਰੇ ਦਾ, ਬੰਨ੍ਹ ਸੋਹਣੀ ਪੱਗ ਵੇ। ਛੱਡ ਲੜ ਚਾਦਰੇ ਦਾ, ਬੰਨ੍ਹ ਸੋਹਣੀ ਪੱਗ ਵੇ। ਕਾਲਵਾਂ 'ਚ ਬੈਠਾ ਸੜੇ ਪੰਨੂ ਰਾਹ ਲੱਗ ਵੇ। ਕਾਲਵਾਂ 'ਚ ਬੈਠਾ ਸੜੇ ਪੰਨੂ ਰਾਹ ਲੱਗ ਵੇ। ਇਹਦਾ ਤਾਂ ਰਹਿਣਾ ਇਹੋ ਹਾਲ ਵੇ, ਮੇਰਾ ਜੀਆ ਕਰੇਂਦਾ। ਇਹਦਾ ਤਾਂ ਰਹਿਣਾ ਇਹੋ ਹਾਲ ਵੇ, ਮੇਰਾ ਜੀਆ ਕਰੇਂਦਾ। ਲਾਰਾ ਲਾਉਂਦਿਆਂ ਨੂੰ ਹੋ ਗਿਆ ਸਾਲ ਵੇ, ਮੇਰਾ ਜੀਆ ਕਰੇਂਦਾ। ਵਿਸਾਖੀ ਨੂੰ ਲੈ ਚੱਲ ਨਾਲ ਵੇ, ਮੇਰਾ ਜੀਆ ਕਰੇਂਦਾ। ਵਿਸਾਖੀ ਨੂੰ ਲੈ ਚੱਲ ਨਾਲ ਵੇ, ਮੇਰਾ ਜੀਆ ਕਰੇਂਦਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਔਰ ਦੁਬਾਰਾ ਫਿਰ ਤੋਂ ਪੰਨੂ ਸਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਉਹਨਾਂ ਦੀ ਕਿਤਾਬ ਲੋਕ ਅਰਪਣ ਹੋਣ ਜਾ ਰਹੀ ਹੈ। ਪਰਮਾਤਮਾ ਕਰੇ ਉਹਨਾਂ ਦੀ ਕਲਮ ਤੋਂ ਬਹੁਤ ਸੋਹਣੀਆਂ ਸੋਹਣੀਆਂ ਰਚਨਾਵਾਂ ਹੋਰ ਆਉਂਦੀਆਂ ਰਹਿਣ ਔਰ ਅਸੀਂ ਉਹਨਾਂ ਦਾ ਆਨੰਦ ਮਾਣਦੇ ਰਹੀਏ। ਧੰਨਵਾਦ ਜੀ ਸਾਰਿਆਂ ਦਾ, ਸ਼ੁਕਰੀਆ।